ਸਤਿ ਸ਼੍ਰੀ ਅਕਾਲ ਜੀ। Punjab vermicomposting training centre, Punjab ਦਾ ਇੱਕ ਅਜਿਹਾ ਟ੍ਰੇਨਿੰਗ ਸੈਂਟਰ ਗੰਡੋਆ ਖਾਦ ਦਾ, ਜਿਹੜਾ ਤੁਹਾਨੂੰ ਹਰ ਹਫਤੇ ਟ੍ਰੇਨਿੰਗ ਜਿਹੜੀ ਹੈਗੀ ਫਾਰਮਰਸ ਨੂੰ ਉਹ ਫ੍ਰੀ ਦਿੰਦਾ। ਅੱਜ ਹੈ ਜੀ ਐਤਵਾਰ, ਅੱਜ ਸਾਡੇ ਫਾਰਮ ਦੇ ਉੱਤੇ ਕੁਝ ਕਿਸਾਨ ਵੀਰ ਆਏ ਸੀ। ਆਓ ਇਹਨਾਂ ਨਾਲ ਮਿਲਦੇ ਹਾਂ ਜੀ। ਅੱਜ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੂੰ ਟ੍ਰੇਨਿੰਗ ਕਿੱਦਾਂ ਦੀ ਲੱਗੀ। ਇਹ ਮਿਲਣ ਮਿਲਣੀ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੁਜ਼ਾਰਿਸ਼ ਕਰਦੇ ਹਾਂ, ਜੇਕਰ ਤੁਸੀਂ ਵੀ ਇਹ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ WhatsApp number ਹੈ ਜੀ ਨੌਂ ਅੱਠ ਇੱਕ ਪੰਜ ਪੰਜ ਅੱਠ ਅੱਠ ਪੰਜ ਪੰਜ ਜ਼ੀਰੋ, ਅਠਾਨਵੇਂ ਇੱਕ ਪੰਜ ਪੰਜ ਅੱਠ ਅੱਠ ਪੰਜ ਪੰਜ ਜ਼ੀਰੋ। ਜੇਕਰ ਤੁਸੀਂ ਕਿਸੇ WhatsApp group ਦੇ ਮੈਂਬਰ ਹੋ ਜਿਹੜਾ ਖੇਤੀਬਾੜੀ ਨਾਲ ਸੰਬੰਧਿਤ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਉਸ ਦੇ ਵਿੱਚ ਜ਼ਰੂਰ ਫਾਰਵਰਡ ਕਰੋ ਜੀ, ਸਾਡੀ ਮਦਦ ਕਰੋ ਤਾਂ ਕਿ ਸਾਡੇ ਸੈਂਟਰ ਬਾਰੇ ਹੋਰ ਕਿਸਾਨਾਂ ਨੂੰ ਜਾਣੂ ਹੋ ਸਕਣ ਸਾਡੇ ਇਸ ਸੈਂਟਰ ਤੋਂ। ਆਓ ਮਿਲਦੇ ਹਾਂ ਜੀ ਕਿਸਾਨਾਂ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ ਭਾਜੀ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਰਾਜਵਿੰਦਰ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਪਟਿਆਲਾ ਤੋਂ ਆਇਆ ਜੀ।
ਥੋੜਾ ਉੱਚੀ ਸਰ।
ਪਟਿਆਲਾ ਤੋਂ ਆਇਆ ਜੀ।
ਪਟਿਆਲੇ ਤੋਂ ਜੀ। ਤੇ ਪਟਿਆਲੇ ਤੋਂ ਸਰ ਥੋੜਾ ਦੱਸੋ ਕਿ ਤੁਸੀਂ ਇਸ, ਤੁਹਾਨੂੰ ਪਹਿਲਾਂ ਤਾਂ ਇਹ ਦੱਸੋ ਤੁਹਾਨੂੰ ਟ੍ਰੇਨਿੰਗ ਕਿੱਦਾਂ ਦੀ ਲੱਗੀ ਔਰ ਟ੍ਰੇਨਿੰਗ ਕਿਉਂ ਲੈਣਾ ਚਾਹੁੰਦੇ ਸੀ, ਪਹਿਲਾਂ ਤਾਂ ਇਹ ਦੱਸੋ।
ਟ੍ਰੇਨਿੰਗ ਬਹੁਤ ਵਧੀਆ ਲੱਗੀ ਹੈ ਜੀ।
ਅੱਛਾ ਜੀ।
ਮੈਂ ਆਪਣੀ ਆਮਦਨ ਵਧਾਉਣਾ ਚਾਹੁੰਦਾ, ਨਾਲੇ ਆਪਣੇ ਜਿਹੜੀ ਖੇਤੀ ਹੈ ਜੈਵਿਕ ਕਰਨਾ ਚਾਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਲਈ ਮੈਨੂੰ ਗੰਡੋਆ ਖਾਦ ਦੀ ਲੋੜ ਹੈ।
ਠੀਕ ਹੈ ਜੀ। ਤੇ ਸਰ ਇਹ ਪੁੱਛਣਾ ਚਾਹੂੰਗਾ ਕਿ ਜਿਵੇਂ ਮੰਨ ਲਓ ਕਿ ਅੱਜ ਕੱਲ੍ਹ ਬਹੁਤ ਸਾਰੇ ਵੀਡੀਓਜ਼ ਆਪਾਂ ਨੂੰ YouTube ਤੇ ਮਿਲਦੇ ਨੇ, ਆਪਾਂ ਨੂੰ ਉੱਥੋਂ ਵੀ ਜਾਣਕਾਰੀ ਮਿਲਦੀ ਹੈ, ਨੈੱਟ ਤੋਂ ਵੀ ਮਿਲ ਜਾਂਦੀ ਹੈ, ਤੇ ਉਹ ਇਹ ਉਸ ਤਰ੍ਹਾਂ ਦੀ ਜਾਣਕਾਰੀ ਤੇ ਜਿਹੜੀ ਅੱਜ ਤੁਸੀਂ ਟ੍ਰੇਨਿੰਗ ਲਈ ਉਹਦੇ 'ਚ ਤੁਹਾਨੂੰ ਕੀ ਫਰਕ ਲੱਗਿਆ?
ਫਰਕ ਹੈ ਜੀ, ਉੱਥੇ ਸਿਰਫ ਦੱਸਦੇ ਹੀ ਆ, ਕੁਛ ਪੁੱਛ ਨਹੀਂ ਸਕਦੇ।
ਜੀ।
ਇੱਥੇ ਮੌਕੇ 'ਤੇ ਆਪਾਂ ਪੁੱਛ ਵੀ ਸਕਦੇ ਹਾਂ ਜੇ ਕੋਈ ਮਨ 'ਚ ਡਾਊਟ ਹੋਵੇ, ਮਨ 'ਚ ਸਵਾਲ ਆ ਜੇ ਕੋਈ।
ਡਾਊਟ ਹੋਵੇ, ਤੁਹਾਨੂੰ ਫਿਰ ਜੋ ਤੁਹਾਡੇ ਡਾਊਟ ਸੀਗੇ ਸਾਰੇ ਕਲੀਅਰ ਹੋ ਗਏ ਸਰ?
ਹਾਂ, ਲਗਭਗ ਕਲੀਅਰ ਹੈ ਜੀ।
ਜੀ ਜੀ, ਧੰਨਵਾਦ ਸਰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਭਾਜੀ? ਥੋੜਾ ਉੱਚੀ ਬੋਲੋ ਜੀ।
ਸੁਖਵਿੰਦਰ ਸਿੰਘ।
ਸੁਖਵਿੰਦਰ ਜੀ, ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਆਲੀ ਕੇ ਹੈ ਜੀ।
ਥੋੜਾ ਉੱਚੀ ਭਾਜੀ।
ਆਲੀ ਕੀ ਹੈ ਜੀ ਮੇਰਾ ਪਿੰਡ, ਮਾਨਸਾ ਜ਼ਿਲ੍ਹੇ 'ਚ।
ਆਲੀ ਕਿਹੜੀ ਜਗ੍ਹਾ ਸਰ? ਮਾਨਸੇ ਤੋਂ ਬੜੀ ਦੂਰੋਂ ਆਏ ਹੋ ਸਰ ਤੁਸੀਂ, ਧੰਨਵਾਦ ਤੁਹਾਡਾ ਆਉਣ ਦਾ। ਇਹ ਦੱਸੋ ਤੁਹਾਨੂੰ ਟ੍ਰੇਨਿੰਗ ਕਿੱਦਾਂ ਦੀ ਲੱਗੀ ਸਰ?
ਬਹੁਤ ਵਧੀਆ ਲੱਗੀ ਜੀ।
ਬਹੁਤ ਵਧੀਆ ਲੱਗੀ। ਤੁਹਾਡੇ ਸਾਰੇ ਡਾਊਟ ਕਲੀਅਰ ਹੋਏ ਸਰ?
ਹਾਂਜੀ ਹਾਂ।
ਤੇ ਹੋਰ ਕਿਸਾਨ ਵੀਰਾਂ ਤੱਕ ਤੁਹਾਡਾ ਕੀ ਸੁਨੇਹਾ ਜੀ?
ਵੀ ਜਿਹੜੀ ਆਪਾਂ YouTube 'ਤੇ ਦੇਖਦੇ ਹਾਂ ਉਹਨਾਂ 'ਚ ਹੋਰ ਫਰਕ ਹੁੰਦਾ, ਜਿਹੜਾ ਆਪਾਂ ਲਾਈਵ ਆ ਕੇ ਦੇਖਦੇ ਹਾਂ ਉਹ ਉਹ ਹੋਰ ਫਰਕ ਹੁੰਦਾ ਗਾ।
ਠੀਕ ਹੈ। ਤੇ ਤੁਹਾਨੂੰ ਸਾਡੀ ਟ੍ਰੇਨਿੰਗ ਕਿੱਦਾਂ ਦੀ ਲੱਗੀ ਸਰ?
ਬਹੁਤ ਵਧੀਆ ਲੱਗੀ ਜੀ।
ਠੀਕ ਹੈ। ਹੋਰ ਕੋਈ ਸੁਨੇਹਾ ਸਰ?
ਬਸ ਜੀ, ਹੋਰ ਤਾਂ।
ਠੀਕ ਹੈ ਸਰ, ਧੰਨਵਾਦ ਸਰ। ਆਓ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਜੀ ਆਪਣਾ?
ਮੇਰਾ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਦੱਸੋ ਆਪਣੇ ਬਾਰੇ, ਟ੍ਰੇਨਿੰਗ ਕਿਉਂ ਲੈਣਾ ਚਾਹੁੰਦੇ ਸੀ ਤੇ ਕਿੱਦਾਂ ਦੀ ਲੱਗੀ?
ਸਰ, ਮੈਂ ਆਪਣੀ ਇਨਕਮ ਵਧਾਉਣਾ ਚਾਹੁੰਦਾ ਸੀਗਾ ਤੇ ਦੂਜਾ ਆਪਣੇ ਕੋਲ ਥੋੜੀ ਜ਼ਮੀਨ ਹੈਗੀ ਹੈ ਤੇ ਆਪਣੇ ਘਰ ਦੇ ਲਈ ਜੈਵਿਕ ਖੇਤੀ ਕਰਨਾ ਚਾਹੁੰਦਾ ਸੀ, ਇਸ ਕਰਕੇ ਟ੍ਰੇਨਿੰਗ ਲਿੱਤੀ ਹੈ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਟ੍ਰੇਨਿੰਗ ਕਿੱਦਾਂ ਦੀ ਲੱਗੀ ਸਰ?
ਟ੍ਰੇਨਿੰਗ ਬਹੁਤ ਵਧੀਆ ਲੱਗੀ ਜੀ।
ਤੇ ਹੋਰ ਜਿਹੜੇ YouTube ਦੇ ਉੱਤੇ ਵੀਡੀਓ ਆ ਉਹਦੇ ਨਾਲੋਂ ਤੇ ਇਹਦੇ ਵਿੱਚ ਕੀ ਫਰਕ ਲੱਗਿਆ ਤੁਹਾਨੂੰ?
ਫਰਕ ਸਰ ਬਹੁਤ ਜ਼ਿਆਦਾ ਹੈਗਾ, ਉਹ ਬਹੁਤ ਕੁਝ ਦੱਸਦੇ ਨੇ ਮਤਲਬ, ਤੇ ਇੱਥੇ ਲਾਈਵ ਆ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ।
ਹੂੰ। ਜੀ ਜੀ ਜੀ, ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਸਰ।
ਕਿਸਾਨ ਵੀਰੋ, ਜੇਕਰ ਤੁਸੀਂ ਵੀ ਇਹ ਟ੍ਰੇਨਿੰਗ ਲੈਣਾ ਚਾਹੁੰਦੇ ਹੋ, ਮੈਂ ਤੁਹਾਨੂੰ ਪਹਿਲਾਂ ਵੀ ਗੁਜ਼ਾਰਿਸ਼ ਕੀਤੀ ਹੈ ਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਤੇ ਹੋਰ ਜਿਹੜੇ ਹੋਰ ਕਿਸਾਨ ਵੀਰ ਨੇ ਉਹਨਾਂ ਤੱਕ ਸਾਡਾ ਨੰਬਰ ਪਹੁੰਚਾਓ, ਨੌਂ ਅੱਠ ਇੱਕ ਪੰਜ ਪੰਜ ਅੱਠ ਅੱਠ ਪੰਜ ਪੰਜ ਜ਼ੀਰੋ, ਅਠਾਨਵੇਂ ਇੱਕ ਪੰਜ ਪੰਜ ਅੱਠ ਅੱਠ ਪੰਜ ਪੰਜ ਜ਼ੀਰੋ। ਧੰਨਵਾਦ।